ਕਿਸਿਆ ਹੈ ਆਰਟਸਟ ਦੇ ਨਾਮੇ ਮਿਲਿਆ ਕਿਉਂ ਵੀ ਹੈਗੇ ਅੱਜ ਮਤਲਬ ਇਮੋਸ਼ਨਲ ਹੋ ਚੁੱਕੇ ਹੋ ਪੂਰੀ ਤਰ੍ਹਾਂ ਕਿੰਨੇ ਕ ਸਾਲ ਦੀ ਮਿਹਨਤ ਸੀਗੀ ਜੋ ਰੰਗ ਲੈ ਕੇ ਆਈ ਹੈ ਕਾਉਂਟਰਸਟ ਦੇ ਲੋਕਾਂ ਮਿਲਿਆ ਸੇ ਪਰ ਫਿਰ ਵੀ ਥੋੜੀ ਬਹੁਤ ਤਸੱਲੀ ਜ਼ਖਮਾਂ ਤੇ ਮਰਮ ਕਹਿ ਸਕਦੇ ਆ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਸਾਰੀ ਮੀਡੀਆ ਦਾ ਦਿਲੋਂ ਧੰਨਵਾਦ ਕਰੂੰਗਾ ਕਿ ਜੇ ਤੁਸੀਂ ਮੇਰੀ ਆਵਾਜ਼ ਬੁਲੰਦ ਨਾ ਕਰਦੇ ਤਾਂ ਉਹ ਇਹ मुਮਕੀ ਨਾ ਹੁੰਦਾ ਤੋਂ ਉਤ ਤੋਂ ਬਾਅਦ ਮੈਂ ਗੁਰੂਪਾ ਕੀ ਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਇੰਨਾ ਕੁਝ ਮੇਰੇ ਲਈ ਕਰਿਆ ਇੱਕ ਈਸ਼ਰ ਭਾਜੀ ਨੇ ਚੰਡੀਗੜ੍ਹ ਤੋਂ ਔਰ ਕਈ ਆਏ ਜੀ ਨਾਮ ਨੇ ਜਿਹੜੇ ਮੈਂ ਲਿਸਟ ਬਹੁਤ ਲੰਬੀ ਨਹੀਂ ਲੈ ਸਕਦਾ ਤਾਂ ਇੱਕੋ ਵਾਰਚ ਦਿਲੋਂ ਧੰਨਵਾਦ ਰਹਾਉਂਗਾ ਔਰ ਹਮੇਸ਼ਾ ਆਪਣੇ ਬੱਚੇ ਨੂੰ ਇਹ ਕਹਿੰਦਾ ਰਹੂਗਾ ਕਿ ਓਕੇ ਟਾਈਮ ਮੇਰੇ ਖੁਦ ਦੇ ਪੰਜਾਬ ਦੇ ਬਾਤੀ ਮੇਰੇ ਕੰਮ ਆਏ ਔਰ ਮੈਂ মিডিਆ ਦਾ ਵੀ ਦਿਲੋਂ ਧੰਨਵਾਦ ਕਰਦੀ ਆਂ ਨਾਲ ਦੀ ਨਾਲ ਮੈਂ ਆਪਣੇ ਪੰਜਾਬ ਦੀ ਸਰਕਾਰਾਂ ਦਾ ਆਪਣੇ ਏਡੀਸੀ ਸਾਹਿਬ ਡੀਸੀ ਮੈਡਮ ਐਮਐਲਏ ਖੰਨਾ ਤੇ ਈਓ ਸਾਹਿਬ ਦਾ ਦਿਲੋਂ ਧੰਨਵਾਦ ਕਰਦੀ ਆਂ ਮੈਨੂੰ ਡੀਸੀ ਮੈਡਮ ਦੇ ਏਡੀਸੀ ਸਾਹਿਬ ਵੱਲੋਂ ਖੰਨਾ ਦੇ ਨਗਰ ਨਿਗਮ ਦੇ ਵਿੱਚ ਕਲਰਕ ਦੀ ਪੋਸਟ ਤੇ ਇਹਨਾਂ ਨੇ ਕੱਲ ਮੈਨੂੰ ਜੁਆਇਨ ਕਰਾਇਆ ਉਹੀ ਡੀਸੀ ਰੇਟ ਤੇ ਦੇਣਗੇ 13500 ਸਟਾਰਿੰਗ ਤੇ ਮੈਨਾਂ ਇਹ ਵੀ ਵਾਦਾ ਕੀਤਾ ਗਿਆ ਕਿ ਅਸੀਂ ਜਲਦੀ ਤੈਨੂੰ ਪੱਕਿਆਂ ਦੇ ਵਿੱਚ ਵੀ ਕਰਾਂਗੇ ਅਸਲ ਜਿਸ ਤਰ੍ਹਾਂ ਤੁਸੀਂ ਪਾਪਾ ਪਿਛਲੇ ਦਿਨੀ ਵੀ ਦੱਸ ਦਬਿਆਨ ਕੀਤਾ ਤੁਸੀਂ ਕਿ ਤੁਸੀਂ ਇਕੱਲੇ ਆਉਂਦੇ ਸੀ ਜੇ ਇਕੱਲਾ ਤੁਹਾਡਾ ਭਰਾ ਜਿਹੜਾ ਤੁਹਾਨੂੰ ਲੈਣ ਵਾਸਤੇ ਆਉਂਦਾ ਸੀ ਕਿਤੇ ਨਾ ਕਿਤੇ ਲੱਗਦਾ ਕਿ ਹੁਣ ਉਹ ਜਿਹੜੇ ਦੁੱਖ ਨੇ ਉਹ ਦਰਦ ਜਿਹੜੇ ਭੁੱਲ ਜਾਣਗੇ ਕਿਉਂਕਿ ਰੱਬ ਨੇ ਕਿਤੇ ਨਾ ਕਿਤੇ ਜਾਂ ਸੁਣ ਲਈ ਥੋੜੀ ਬਹੁਤ ਸੁਨਵਾਈ ਹੋਈ ਜੀ ਦੇਖੋ ਕਹਿੰਦੇ ਨਾ ਕਿ 12 ਸਾਲ ਬਾਅਦ ਤਾਂ ਰੋੜੀ ਦੇ ਵੀ ਭਾਗ ਲੱਗ ਜਾਂਦੇ ਨੇ ਮੈਨੂੰ ਤਾਂ ਫੇਰ 27 ਸਾਲ ਹੋ ਗਏ ਮੈਨੂੰ ਤਾਂ ਡਬਲ ਲੱਗੇ ਤਾਂ ਮੈਂ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਵੀਰੋ ਚਾਹੇ ਜਿਨੇ ਇੱਕ ਇੱਕ ਪੈਸੇ ਦੀ ਵੀ ਮੇਰੀ ਮਦਦ ਕਰੀ ਆ ਮੈਂ ਉਹਦਾ ਵੀ ਦਿਲੋਂ ਧੰਨਵਾਦ ਕਰ ਇਹਨਾਂ ਨੇ ਮੇਰਾ ਅੱਜ ਪੰਜਾਬ ਦੇ ਪੁੱਤ ਦਾ ਇੱਕ ਦੂਜੇ ਪੰਜਾਬ ਪੁੱਤ ਦੇ ਆ ਮਨੇ ਦਰਦ ਸਮਝਿਆ ਤੇ ਮੇਰੀ ਬਾਹ ਪੜੀ ਤੇ ਮੈਨੂੰ 9 ਲੱਖ ਦੇ ਕੇ ਮੇਰੇ ਸਿਰੋ ਛੱਤ ਜਿਹੜੀ ਚਲੀ ਜਾਣੀ ਸੀ ਉਹ ਬਚਾ ਚੰਡੀਗੜ੍ਹ ਵਾਲੇ ਹੋਰ ਚੰਡੀਗੜ੍ਹ ਤੋਂ ਇਸ਼ਰ ਭਾਈ ਜੀ ਨੇ ਯੂਵਾ ਨੇਤਾ ਨੇ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਨਹੀਂ ਦੇਖਿਆ ਦਿਨ ਰਾਤ ਨਹੀਂ ਦੇਖੀ ਉਹਨਾਂ ਮੇਰੇ ਨਾਲ ਖੜੇ ਰਹੇ ਕਿਤੇ ਨਾ ਕਿਤੇ ਤੁਹਾਡੇ ਪਾਪਾ ਦਾ ਸੁਪਨਾ ਵੀ ਪੂਰਾ ਹੋਇਆ ਜੀ ਮੇਰੇ ਫਾਦਰ ਦਾ ਬਹੀ ਇੱਦਾਂ ਦੀਆਂ ਤਾਂ 2 ਸਾਲ ਪਹਿਲੇ ਚਲੇ ਗਏ ਓਏ ਪਾਗਲਾ ਓਏ ਡੈਡੀ ਅੱਜ ਵੀ ਨਾਲ ਆਸ਼ੀਰਵਾਦ ਦੇਂਦੇ ਬੇ ਕਮਲਿਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦੇਖ 2 ਇਨਸਪੀਰੇਸ਼ਨ ਹੈ ਤੈਨੂੰ ਦੇਖੇ ਤੈਨੂੰ ਇਹ ਕੈਮਰੇ ਦੇ ਅੱਗੇ ਲੱਖਾਂ ਨੌਜਵਾਨ ਦੇਖਦੇ ਹੋਣਗੇ ਲੱਖਾਂ ਨੌਜਵਾਨ ਦੇਖਦੇ ਹੋਣਗੇ ਤਰੂੰ ਦੀ ਮਿਹਨਤ ਨੂੰ ਔਰ ਦੇਖ ਕੇ ਤਰੂੰ ਤੋਂ ਉਹ ਮਿਹਨਤ ਕਰਨਗੇ ਉਹ ਹੋਰ ਅੱਗੇ ਵਧਣਗੇ ਉਹ ਅੱਗੇ ਵਧਣਗੇ ਉਹ ਦੇਸ਼ ਲਈ ਖੜਨਗੇ ਇਸ ਦੇਸ਼ ਲਈ ਇੰਡੀਆ ਜਿਹੜਾ ਇੱਥੇ ਵੱਸਦਾ ਵੈ ਇੱਥੇ ਵੱਸਦਾ ਇੱਥੇ ਇੱਥੇ ਵੱਸਦਾ ਸੋ ਮੈਂ ਫੇਰ ਕਹਾਂਗਾ ਕਿ ਖੇਡ ਜਾਰੀ ਰੱਖਿਓ ਦੋਸਤ ਖੇਡ ਜਾਰੀ ਰੱਖਿਓ ਖੇਡਣ ਨਾਲ ਪਿਆਰ ਕਰਿਓ ਸਾਨੂੰ ਮਾਣ ਆਪਣੇ ਪੰਜਾਬ ਤੇ ਮਾਣ ਆਪਣੇ ਹਿੰਦੁਸਤਾਨ ਤੇ ਤਰੋਂ ਮਾਣ ਹੈ ਪੰਜਾਬ ਨੂੰ ਦੇਸ਼ ਨੂੰ ਤੇਰੇ ਤੇ ਯਾਰਾ ਮਾਣ ਆਪਣੇ ਪਾਪਾ ਲਈ ਕੀ ਕਹਿਣਾ ਚਾਹੋਗੇ ਦੋ ਸ਼ਬਦ ਮੈਂ ਹੀ ਕਹਾਂਗਾ ਕਿ ਐਜਾ ਫਾਦਰ ਮੈਨੂੰ ਜੇ ਮੈਂ 7 ਜਨਮ ਲੈਵਾਂ ਤਾਂ ਐਹੀ ਫਾਦਰ ਐਜ ਫੈਮਲੀ ਮੈਨੂੰ ਚਾਹੀਦੀ ਹੈ ਉਹਨਾਂ ਦਾ ਦਿਨ ਪੂਰੀ ਜ਼ਿੰਦਗੀ ਨਹੀਂ ਦੇ ਸਕਦਾ ਵੀਰੋ ਮੈਂ ਮੰਨਦਾ ਕਿ ਮੈਨੂੰ ਉਹਨਾਂ ਨੇ ਕਦੇ ਹੈਂਡੀਕੈਪ ਮਹਿਸੂਸ ਨਹੀਂ ਹੋਣ ਦਿੱਤਾ ਉਹਨਾਂ ਨੇ ਇੱਕ ਗੱਲ ਕਹੀ ਕਿ ਬੇਟਾ ਤੂੰ ਹਰੇਕ ਕੁਝ ਕਰ ਸਕਦਾ ਅੱਗੇ ਤਾਂ ਕਹਿਣਾ ਵੀ ਨਹੀਂ ਤੂੰ ਹੈਂਡੀਕੈਪ ਹੈ ਹੈਂਡੀਕੈਪ ਉਹ ਹੁੰਦਾ ਹੈ ਜਿਹੜਾ ਸਭ ਕੁਝ ਹੁੰਦੇ ਹੋਏ ਵੀ ਕੁਝ ਨਹੀਂ ਕਰ ਪਾਂਦਾ ਤੂੰ ਤਾਂ ਕਰਕੇ ਦਿਖਾਇਆ ਇਸ ਦੇਸ਼ ਦਾ ਨਾਮ ਰੋਸ਼ਨ 18 골ਡ ਮੈਡਲ ਮੈਨੂੰ ਕੋਈ ਹੋਰ ਕੋਈ ਵੀ ਕਿਸੇ ਵੀ ਮਕਾਮ ਤੇ ਹੋਵੇ ਮੈਨੂੰ ਲੈ ਕੇ ਦਿਖਾਵੇ ਉਕਰ ਕੇ ਦਿਖਾਇਆ ਇਸ ਦੇਸ਼ ਲਈ ਸਭ ਦਾ ਫੇਰ ਦਿਲੋਂ ਬਾਤ ਧੰਨਵਾਦ ਕਰਦਾ ਤੇ ਇੱਕ ਜਰੂਰ ਕਹੂੰਗਾ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਸਰ ਭਾਈ ਵਾਹ ਦੋਸਤ ਪਿਛਲੇ ਕਿਉਂਕਿ ਇੱਕ ਪਿਛਲੇ ਦਿਨ ਜਿਹੜਾ ਇੱਕ ਨੌਕਰੀ ਮਿਲ ਗਈ ਐ ਅਫਰਟ ਕੀਤਾ ਬੂਟ ਪਾਲਸ਼ਾ ਕੀਤੀ ਐ ਸਰਕਾਰ ਦੇ ਲੱਗਦਾ ਵੀ ਕੰਮ ਤੇ ਸਰਕੀ ਤੇ ਬਿਲਕੁਲ ਦੋਸਤ ਪਿਛਲੇ ਕਈ ਸਾਲਾਂ ਤੋਂ ਤਰੁੰਦਾ ਜੋ ਦਰਦ ਸੀਗਾ ਮੈਂ ਦਰਦ ਕਹੂੰਗਾ ਮੈਂ ਹੁਣ ਵੀ ਇਹੀ ਕਹਿਣਾ ਵਾ ਕਿ ਜੇ ਕਿਸੇ ਨੂੰ ਮੇਰੀ ਕੋਈ ਕਈ ਗੱਲ ਮਾੜੀ ਲੱਗੀ ਹੋਵੇ ਤਾਉ ਮਾਫ ਕਰਦੇ ਹੋ ਕਿਉਂਕਿ ਮੈਂ ਗੁੱਸੇ 'ਚ ਨਹੀਂ ਕਹਾਂਗਾ ਗੁੱਸੇ 'ਚ ਨਹੀਂ ਦਰਦ 'ਚ ਸੀਗਾ ਦਰਦ ਨਹੀਂ ਸੀਗਾ ਤਰੂ ਨੂੰ ਕਿਉਂਕਿ ਦਰਦ ਸਿਰ ਤਰੂ ਦਾ ਦਰਦ ਨਹੀਂ ਸੀਗਾ ਉਹ ਦਰਦ ਪੰਜਾਬ ਦੇ ਲੱਖਾਂ ਕਰੋੜਾ ਖਿਡਾਰੀਆਂ ਦਾ ਨੌਜਵਾਨਾਂ ਦਾ ਦਰਦ ਸੀਗਾ ਜਿਹੜਾ ਉਸ ਦਿਨ ਇਸ ਤਰੀਕੇ ਨਾਲ ਜ਼ਾਹਿਰ ਹੋਣਾ ਪਿਆ ਸਾਨੂੰ ਕਰਨਾ ਪਿਆ ਅਤੇ ਬੂਡ ਪਾਲਸ਼ਾਂ ਵੀ ਕਰਨੀਆਂ ਪਈਆਂ ਔਰ ਮੈਂ ਨੌਜਵਾਨਾਂ ਨੂੰ ਵੀ ਕਹਾਂਗਾ ਕਿ ਆਪਣੇ ਹੱਕ ਲਈ ਆਵਾਜ਼ ਚੁੱਕੋ ਕੌਣ ਕਹਿੰਦਾ ਕੌਣ ਕਹਿੰਦਾ ਵੈ ਕਿ ਜੇ ਤੁਹਾਡੀ ਆਵਾਜ਼ ਸੱਚੀ ਹੋਵੇ ਅੱਛੀ ਹੋਵੇ ਜਜ਼ਬਾ ਹੋਵੇ ਜਨੂਨ ਹੋਵੇ ਤਾਂ ਸੁਣੀ ਨਹੀਂ ਜਾਂਦੀ ਆ ਤੁਹਾਡੇ ਸਾਹਮਣੇ ਤਰੂ ਨੂੰ ਆਊਟਸੋਰਸ ਤੇ ਅੱਜ ਨੌਕਰੀ ਮਿਲੀ ਉਹ ਕਹਿੰਦੇ ਦਈ ਨੂੰ ਜਾਗਤਾ ਲੱਗੀ ਹੈ ਹੈਨਾ ਅਜੇ ਨੂੰ ਨੌਕਰੀ ਮਿਲੀ ਹੈ ਖੰਨਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਕਲਰਕ ਦੀ ਮਿਲੀ ਆਊਟਸੋਰਸ ਤੇ ਚਾਹੇ ਮਿਲੀ ਹੈ ਪੱਕੀ ਨਹੀਂ ਮਿਲੀ ਸਰਕਾਰੀ ਨਹੀਂ ਮਿਲੀ ਮੈਂ ਕੀ ਕਹ ਰਿਹਾ ਤੁਹਾਨੂੰ ਸੋ ਮੈਂ ਉਮੀਦ ਕਰਦਾ ਕੀ ਇਹ ਉਮੀਦ ਦੀ ਕਿਰਨ ਜਿਹੜੀ ਜਾਗੀ ਹੈ ਇਹ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਕਹਾਂਗਾ ਕਿ ਇਹ ਅਗਨੀ ਬਣ ਕੇ ਪੂਰੇ ਪੰਜਾਬ ਦੇ ਵਿੱਚ ਜਿਵੇਂ ਮੈਂ ਤਰੂ ਨੂੰ ਕਹਾਵਾਂਗਾ ਜੈਨੂੰ ਦਾ ਹੱਕ ਮਿਲਿਆ ਤੇ ਹੋਰਾਂ ਨੂੰ ਵੀ ਉਹ ਹੱਕ ਮਿਲੇ ਔਰ ਪੰਜਾਬ ਦੇ ਖਿਡਾਰੀਆਂ ਉੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ ਕਿਉਂਕਿ ਇਹ ਖਿਡਾਰੀ ਜਿਹੜੇ ਹੈਗੇ ਆ ਨਾ ਤੁਸੀਂ ਸੋਚ ਨਹੀਂ ਸਕਦੇ ਕਿਸ ਜਜ਼ਬੇ ਦੇ ਨਾਲ ਖੇਡਦੇ ਆ ਔਰ ਸਿਰਫ ਇੱਕੋ ਚੀਜ਼ ਲਈ ਖੇਡਦੇ ਆ ਇੰਡੀਆ ਇੰਡੀਆ ਭਾਰਤ ਭਾਰਤ ਦੇਸ਼ ਲਈ ਇਹ ਪੈਸ਼ਨ ਇਹ ਜਜ਼ਬਾ ਤਾਂ ਹੀ ਬਰਕਰਾਰ ਰਹੇਗਾ ਜੇ ਸਾਡੀਆਂ ਸਰਕਾਰਾਂ ਸਾਡੀਆਂ ਸਰਕਾਰਾਂ ਸਾਥ ਦੇਣਗੀਆਂ ਮੈਂ ਫੇਰ ਕਹਾਂਗਾ ਤਰੁੰ ਦਾ ਸਾਥ ਦੇਣ ਵਾਲੇ ਸਾਰੇ ਹੀ ਅਜ਼ੀਜ਼ਾਂ ਦਾ ਧੰਨਵਾਦ ਅੱਜ ਤਰੁੰ ਦੇ ਪਾਪਾ ਉੱਪਰੋਂ ਦੀ ਦੇਖਦੇ ਹੋਣਗੇ ਤਾਂ ਅਸ਼ੀਰਵਾਦ ਦਿੰਦੇ ਹੋਣਗੇ ਅੱਜ ਖੁਸ਼ ਹੁੰਦੇ ਹੋਣਗੇ ਮੈਂ ਫੇਰ ਤੁਹਾਡੇ ਚੈਨਲ ਨਾਲ ਹੀ ਧੰਨਵਾਦ ਕਰਨਾ ਚਾਹੂੰਗਾ ਮਾਨ ਸਰਕਾਰ ਦਾ ਪਗੋਂ ਸਿੰਘ ਮਾਨ ਦਾ ਮੈਂ ਮੀਤ ਹਾਇਰ ਸਾਹਿਬ ਦਾ ਮੈਂ ਸਾਡੀਆਂ ਸਰਕਾਰਾਂ ਦਾ ਏਡੀਸੀ ਸਾਹਿਬ ਦਾ ਡੀਸੀ ਸਾਹਿਬ ਦਾ ਲੁਧਿਆਣੇ ਦੇ ਔਰ ਖੰਨੇ ਦੇ ਸਾਰੇ ਪ੍ਰਸ਼ਾਸਨ ਦਾ ਔਰ ਸਾਰੇ तमाम ਮੈਂ ਫੇਰ ਕਹਾਂਗਾ ਮੈਂ মিডিਆ ਦਾ ਰੀੜੀਆਂ ਦੋਸਤ ਮੈਂ মিডিਆ ਦਾ ਰੀੜੀ ਆ ਚਾਹੇ ਪੇਪਰ মিডিਆ ਹੈ ਚਾਹੇ ਇਲੈਕਟ੍ਰੋਨਿਕ মিডিਆ ਵੈ ਸਤਿ ਸ਼ਤਿ ਬਰਨਾਮ ਹੈ ਤੁਹਾਨੂੰ মিডিਆ ਵਾਲਿਆਂ ਨੂੰ ਕਿਉਂਕਿ ਤੁਸੀਂ ਲੋਕਾਂ ਨੇ ਪ੍ਰਜਾਤੰਤਰ ਜਿੰਦਾ ਰੱਖਿਆ ਹੋਇਆ ਹੈ ਤੁਸੀਂ ਹੋ ਤੇ ਮੈਂ ਕਹਾਗਾ ਕਿ ਹਲੇ ਹੱਕ ਸੱਚ ਜਿੰਦਾ ਵੈ ਡੈਮੋਕ੍ਰੇਸੀ ਜਿੰਦਾ ਵੈ ਸੋ ਪੰਜਾਬ ਦੇ ਲੋਕਾਂ ਦੇ ਲਈ ਇਹ ਲੜਾਈ ਆਪਾਂ ਸਾਰੇ ਮਿਲ ਕੇ ਇਸੇ ਤਰ੍ਹਾਂ ਜਾਰੀ ਰੱਖਾਂਗੇ ਤੇ ਜਿੰਨਾਂ ਦਾ ਹੱਕ ਬਣਦਾ ਵੈ ਉਹਨਾਂ ਦਾ ਹੱਕ ਦਵਾਂਦੇ ਰਾਵਾਂਗੇ ਧੰਨਵਾਦ